ਇਹ ਹੁਣ ਕੰਮ ਛੱਡ ਦੇ, ਇਹ ਸਾਡੀ ਦੂਜੀ ਕੁੜੀ ਦੇ ਹਿੱਸੇ ਆ ਗਿਆ ਤੇਰਾ ਵਿਆਹ।
ਦੂਜੀ ਕੁੜੀ ਤੇਰੀ ਵਾਲ ਖਿਲਾਰ ਕੇ ਬੈਠੀ, ਉਹ ਨਹੀਂ ਲਾਉਂਦੀ।
ਤੇ ਮੋਰਨੀਆਂ ਇਹ ਚੀਜ਼ਾਂ ਅਮਨ ਦੇ ਹੱਥੋਂ ਜਾਣੀਆਂ ਇਹ ਮਸ਼ੀਨਾਂ ਸਾਰੀਆਂ ਛੁੱਟ।
ਇਹ ਮੇਰੇ
ਇਹ ਕਦੇ ਕਦਾਈ ਆਉਂਦਾ ਗਾ ਸਰਦਾਰ। ਬਾਓ ਬਾਓ ਸਰਦਾਰ ਨੂੰ ਬਾਓ। ਸਰਦਾਰ ਨੇ ਜੋ ਕਹਤਾ ਉਹ ਹੋਣਾ ਚਾਹੀਦਾ। ਬਹਿ ਜਾਓ, ਕੋਈ ਚਾਹ ਚੂ ਪੁੱਛ ਲਓ। ਘੱਲੀ ਜਾਂਦਾ ਸਾਰਾ ਪਾਣੀ ਦਾ ਜਿੰਨਾ ਮੋਇਸਚਰ ਆ ਸਾਰਾ ਥੱਲੇ। ਹਾਂ ਵੇਖ ਲੈ ਕਿਵੇਂ ਕੁੱਤੇ ਵਾਂਗੂ ਲੱਗਾ, ਕਿਵੇਂ ਕਾਵਾਂ ਕੋਲ ਜੀ।
ਇਹਨਾਂ ਨੇ ਸਾਰੀ ਦਿਹਾੜੀ ਆ ਕਰੀ ਜਾਣਾ। ਵੇਖ ਲੈ, ਲੈ ਵੇਖ ਲੈ।
ਅੱਛਾ ਗੁਰਦੀਪ ਨਾਲ ਇਹਦਾ।
ਯੈਸ, ਐ ਨਾ ਕਹੀਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜੇ ਮੈਂ ਹੂੰ, ਜੇ ਮੰਮੀ ਹੈ, ਇਹ ਔਰ ਜੁਬੀ ਹੈ। ਅੱਜ ਸਾਡੇ ਪਿੰਡ ਪ੍ਰਭਾਤ ਫੇਰੀਆਂ ਸ਼ੁਰੂ ਨੇ ਤੇ ਅਸੀਂ ਜਾ ਰਹੇ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਗਿਆਨ ਧਿਆਨ ਕਿਛ ਕਰਮ ਨ ਜਾਣਾ ਗਿਆਨ।
ਜੇ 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 ਰੇ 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 ਰੇ। ਹਾਏ ਹਾਏ ਕਿੱਡੀ ਬੁੜੀ। ਇਹ ਹੁਣ ਕੰਮ ਛੱਡ ਦੇ, ਇਹ ਸਾਡੀ ਦੂਜੀ ਕੁੜੀ ਦੇ ਹਿੱਸੇ ਆ ਗਿਆ ਤੇਰਾ ਵਿਆਹ।
ਦੂਜੀ ਕੁੜੀ ਤੇਰੀ ਵਾਲ ਖਿਲਾਰ ਕੇ ਬੈਠੀ, ਉਹ ਨਹੀਂ ਲਾਉਂਦੀ ਹੱਥ ਕੰਮ ਨੂੰ, ਮੈਨੂੰ ਹੀ ਕਰਨਾ ਪੈਣ ਦਿਆ।
ਦੇਖੋ ਚਾਦਰਿਆਂ ਤੇ ਮੋਰਨੀਆਂ ਇਹ ਚੀਜ਼ਾਂ ਅਮਨ ਦੇ ਹੱਥੋਂ ਜਾਣੀਆਂ ਇਹ ਮਸ਼ੀਨਾਂ ਸਾਰੀਆਂ ਛੁੱਟ।
ਇਹ ਮੇਰੇ ਹੱਥ ਦਾ ਹੀ ਆਰਡਰ ਆ, ਮੈਂ ਹੁਣ ਕੋਈ ਆਰਡਰ ਹੀ ਨਹੀਂ ਫੜਨਾ।
ਆਰਡਰ ਬਾਈ ਫੜਨੇ ਪੈਣੇ, ਇਹ ਸਾਡੀ ਕੋਈ ਬਿਜ਼ਨਸ ਆ ਸਾਡਾ, ਇਹ ਚੱਲਣਾ ਹੀ ਚਾਹੀਦਾ ਸਾਡਾ।
ਨਹੀਂ ਕਰਨਾ ਹੁਣ ਮੈਂ।
ਸੋ ਆਹ ਦੇਖੋ, ਤੁਸੀਂ ਵੀ ਕਸਟਮ ਕਰਾ ਸਕਦੇ ਹੋ ਆਈਡੀ। ਮੈਂ ਕੀ ਕਹਿਣਾ ਰਾਜੂ? ਇਹ ਕਦੇ ਕਦਾਈ ਆਉਂਦਾ ਗਾ ਸਰਦਾਰ। ਬਾਓ ਬਾਓ ਸਰਦਾਰ ਨੂੰ ਬਾਓ, ਕੁਰਸੀ ਤੇ ਬਾਓ ਬਾਓ ਬਾਓ। ਸਰਦਾਰ ਨੇ ਜੋ ਕਹਤਾ ਉਹ ਹੋਣਾ ਚਾਹੀਦਾ। ਬਹਿ ਜਾਓ, ਕੋਈ ਚਾਹ ਚੂ ਪੁੱਛ ਲਓ। ਵਾਓ, ਇਹ ਆ ਮੁੰਡਾ ਨੂਰਪੁਰ ਕੀ ਮਾਰੀ ਧਰਤੀ ਦਾ, ਛਾ ਗਿਆ ਛਾ ਗਿਆ, ਗੋਰੀ ਆ ਗਿਆ ਤੇ ਦਰਖਤ ਤੇ ਚੜ ਗਿਆ ਜੀ। ਵਾਹ ਜੀ ਵਾਹ। ਇਹ ਵੀਰ ਜੀ ਕਹਾਣੀ ਨਹੀਂ ਹੈਗੀ ਗੀ, ਇਹ ਰੂਫਨ ਸੀਮੈਂਟ ਆ, 400 ਰੁਪਏ ਬੋਰੀ ਪੈਂਦੀ ਆ, ਥੱਲੇ ਹੀ ਨਾਪੜਾ ਮਕਾਈ ਜਾਂਦਾ ਵਾ। ਹੈ ਉਹ ਆ ਕੀ ਧਰਤੀ 'ਚ ਘੱਲੀ ਜਾਂਦਾ ਸਾਰਾ ਪਾਣੀ ਦਾ ਜਿੰਨਾ ਮੋਇਸਚਰ ਆ ਸਾਰਾ ਥੱਲੇ। ਹਾਂ ਵੇਖ ਲੈ ਕਿਵੇਂ ਕੁੱਤੇ ਵਾਂਗੂ ਲੱਗਾ, ਕਿਵੇਂ ਕਾਵਾਂ ਕੋਲ ਜੀ।
ਸਹੀ ਬਣ ਜਾਣੀ, ਵਧੀਆ ਰਲ ਜਾਣਾ।
Bro, what is this? What is this?
ਬਈ ਸਮਝ ਨਹੀਂ ਲੱਗੀ।
ਮਤਲਬ ਇਹ ਕੀ ਕਰ ਰਹੇ ਹੋ ਤੁਸੀਂ?
ਐਕਸਪੈਰੀਮੈਂਟ।
ਬੂਟਾਂ ਦਾ ਬੇੜਾ ਬਹਾਉਣਾ ਵਾ, ਉਹ ਜਿਹਦੇ ਬੂਟ ਹੈਗੇ ਉਹਦਾ ਬੇੜਾ ਬਹਾ ਦੂ। ਰਾਜੂ ਤੇਰੇ ਬੂਟ ਓਏ।
ਨਹੀਂ, ਇਹ ਸਾਡੀ ਕੈਟਾਗਰੀ 'ਚ ਹੀ ਆ ਗਿਆ।
ਇਹ ਸਾਡੀ ਕੈਟਾਗਰੀ ਚ ਆਉਂਦੇ ਬਈ।
ਉਧਰੋਂ ਲਵੇ।
ਕੈਟਾਗਰੀ ਚ ਦੇਖ ਉਹਨਾਂ ਦੇ ਆਰਮੀ।
ਮੈਨੂੰ ਲੱਗਾ ਤੇਰੇ ਬੂਟ ਲਈ ਪਿਆ। ਅੱਛਾ, ਤੂੰ ਪਾਏ ਹੋਏ ਆ।
ਇਹਨਾਂ ਦੇ ਆਰਮੀ ਵਾਲੇ ਹੈਗੇ ਆ। ਇਹ ਕਮਾਂਡੋ ਵਾਲੇ ਆ ਬਲੈਕ।
Very good.
ਇਹ ਉਦੋਂ ਕੱਢੇ ਇੱਥੇ ਹੀ ਰੱਖੇ ਸੀ ਮੈਂ ਕਿਤੇ ਲੜ ਕਿੱਥੇ ਸੁੱਕਾ ਯਾਰ, ਦੱਸ ਲੈ।
ਪਾਣੀ ਸਾਰਾ ਇੱਧਰ ਦੀ ਵਗਦਾ ਜਾਂਦਾ। ਇਹਨਾਂ ਨੇ ਸਾਰੀ ਦਿਹਾੜੀ ਆ ਕੁਝ ਲੈ ਲੈ ਵੇਖ ਲਾ। ਤੂੰ ਡਰਮ ਲੈ ਕੇ ਗਾਂ, ਤੂੰ ਕਿੱਧਰ ਕਿਹੜੇ ਚੱਕਰਿਆ ਪਿਆ?
ਆਪ ਲੱਗ ਜਾਣ, ਆਪ ਲੱਗ
ਮੈਂ ਹੀ ਲੱਗਣਾ ਵਾ, ਮਿੰਟ ਮਾਰੋ ਵਾਲੇ ਕੀ ਕਰਦੇ ਆ? ਮੱਖੀ ਚੜ ਜਾਣੀ ਇਹਦੀ ਬਾਅਦ ਚ, ਜਦੋਂ ਇਹਨੇ ਕੜਾਈਏ ਭਰ ਲੱਗਣਾ। ਫਿਰ ਕਹਿਣਾ ਟੈ ਬਾਅਦ ਚ ਡਾਇਲੋਗ ਪਤਾ ਕੀ ਮਾਰਦਾ ਹੁੰਦਾ? ਜਦੋਂ ਪੀਣੀ ਧਾਰ ਕਵੇਲਾ ਕਾ ਤੋਂ, ਪੀਣੀ ਧਾਰ ਕਵੇਲਾ ਕਾ ਤੋਂ।
ਫਿਰ ਕਹੂਗਾ ਜਿਵੇਂ ਦੀ ਭੂਤ ਉਵੇਂ ਦਾ।
ਆਹੋ।
ਅੱਛਾ, ਗੁਰਦੀਪ ਨਾਲ ਇਹਦਾ।
ਯੈਸ, ਐ ਨਾ ਕਹੀਦਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।